ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਰਾਜਨੀਤੀ ਜ਼ਰੂਰ ਚਰਮ ਤੇ ਹੈ ਤੇ ਹਰ ਕੋਈ, ਹਾਲਾਂਕਿ ਭਾਜਪਾ ਜਾਂ ਅਕਾਲੀ ਨੇਤਾਵਾਂ ਦੀ ਗੱਲ ਕਰੀਏ ਤੇ ਜਦੋਂ ਗੱਠਜੋੜ ਦੀ ਗੱਲ ਕਰੀਏ ਤੇ ਉਹਨਾਂ ਦਾ ਜ਼ਰੂਰ ਕਹਿਣਾ ਕਿ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਭਾਜਪਾ ਦਾ ਗੱਠਜੋੜ ਹੋਵੇਗਾ ਜਾਂ ਨਹੀਂ। ਲੇਕਿਨ ਅੰਮ੍ਰਿਤਸਰ ਦੇ ਜਗ੍ਹਾ ਜਗ੍ਹਾ ਲੱਗੇ ਜਿਹੜੇ ਬੋਰਡ ਕਾਫੀ ਕੁਝ ਇਸ਼ਾਰਾ ਜ਼ਰੂਰ ਕਰ ਰਹੇ ਆ। ਤੁਹਾਨੂੰ ਇੱਕ ਬੋਰਡ ਦੀ ਤਸਵੀਰ ਦਿਖਾਵਾਂਗੇ ਜਿਸ ਦੇ ਉੱਪਰ ਲਿਖਿਆ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈਆਂ। ਮਨਸੀਰਤ ਸਿੰਘ ਇੱਕ ਅਕਾਲੀ ਦਲ ਦਾ ਕਾਰਜਕਰਤਾ ਵਾ ਜਿਸ ਵੱਲੇ ਇਹ ਬੋਰਡ ਲਗਾਏ ਗਏ ਆ। ਉੱਪਰ ਆਲਾ ਨੇਤਾ ਭਾਵੇਂ ਭਾਜਪਾ ਦੇ ਹੋਣ ਜਾਂ ਫਿਰ ਅਕਾਲੀ ਦਲ ਦੇ ਹੋਣ, ਉਹਨਾਂ ਦੀ ਤਸਵੀਰਾਂ ਵੀ ਲਗਾਈਆਂ ਗਈਆਂ। ਤੇ ਮਨਸੀਰਤ ਹਾਲਾਂਕਿ ਮੀਡੀਆ ਦੇ ਅੱਗੇ ਆਉਣ ਨੂੰ ਤਿਆਰ ਨਹੀਂ ਹੈ, ਲੇਕਿਨ ਜਦੋਂ ਮਨਸੀਰਤ ਦੇ ਨਾਲ ਫੋਨ ਤੇ ਗੱਲ ਕੀਤੀ ਤੇ ਉਹਦਾ ਜ਼ਰੂਰ ਕਹਿਣਾ ਕਿ ਉਹ ਅਰਦਾਸ ਜ਼ਰੂਰ ਕਰ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਜਪਾ ਤੇ ਅਕਾਲੀ ਦਲ ਇਕੱਠੇ ਜਿਹੜੇ ਚੋਣ ਲੜੇ, ਉਹ ਇਹ ਹਰ ਰੋਜ਼ ਅਰਦਾਸ ਜ਼ਰੂਰ ਕਰਦੇ ਆ। ਮਨਸੀਰਤ ਨਾਲ ਅਸੀਂ ਫੋਨ ਤੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਅਤੇ ਉਹਨਾਂ ਕੋ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਮਨਸੀਰਤ ਇਸ ਬਾਰੇ ਕੀ ਸੋਚਦੇ ਆ, ਉਹਨਾਂ ਦੁਆਰਾ ਇਹ ਬੋਰਡ ਜਿਹੜੇ ਲਗਾਏ ਗਏ ਆ ਉਹ ਕਿਸ ਕਰਕੇ ਤੇ ਉਹਨਾਂ ਦੀ ਆਉਣ ਵਾਲੇ ਸਮੇਂ 'ਚ ਕੀ ਮਨਸ਼ਾ ਹੈ। ਹੈਲੋ ਮਨਸੀਰਤ ਜੀ, ਮਨਸੀਰਤ ਜੀ, ਮੈਂ ਅਮਿਤ ਬੋਲ ਰਿਹਾ ਆਜ ਤੱਕ ਤੋਂ।
ਮੈਂ ਗੋਲਡੀ ਬੋਲ ਰਿਹਾ ਭਾਜੀ।
ਭਾਜੀ, ਜਗ੍ਹਾ ਜਗ੍ਹਾ ਜਿਹੜੇ ਇੱਕ ਬੋਰਡ ਲਗਾਏ ਗਏ ਮਨਸੀਰਤ ਵੱਲੋਂ, ਇਹ ਕੁਝ ਦੱਸੋਗੇ ਕਿ ਅਕਾਲੀ ਦਲ ਭਾਜਪਾ ਦੇ ਗੱਠਜੋੜ ਵਾਲੇ ਬੋਰਡ ਆ, ਇਹ ਕਿਸ ਵਜ੍ਹਾ ਨਾਲ ਕੀ ਅਰਦਾਸ ਕਰਦੇ ਆ ਮਨਸੀਰਤ ਜੀ ਜਿਹੜੇ ਲਗਾਏ ਗਏ ਆ? ਸੋ ਅਰਦਾਸ ਮਨਸੀਰਤ ਜ਼ਰੂਰ ਕਰਦੇ ਨਜ਼ਰ ਆ ਰਿਹਾ। ਹਾਲਾਂਕਿ ਮਨਸੀਰਤ ਦੀ ਜਿਹੜੀ ਉਮਰ ਜ਼ਰੂਰ ਛੋਟੀ ਹੈ, ਅਕਾਲੀ ਦਲ ਦੇ ਵਰਕਰ ਹੈ, ਕਾਰਜਕਰਤਾ ਵਾ। ਨਵੇਂ ਸਾਲ ਦੀ ਵਧਾਈ ਦੇ ਲਈ ਅੰਮ੍ਰਿਤਸਰ ਦੇ ਜਿਹੜੇ ਚੌਂਕ ਚੌਰਾਹਿਆਂ ਦੇ ਵਿੱਚ ਬੋਰਡ ਜ਼ਰੂਰ ਮਨਸੀਰਤ ਵੱਲੋਂ ਲਗਾਏ ਗਏ ਆ ਤੇ ਮਨਸੀਰਤ ਦਾ ਇਹ ਜ਼ਰੂਰ ਕਹਿਣਾ ਹੈ ਕਿ ਉਹ ਅਰਦਾਸ ਜ਼ਰੂਰ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਨਾਲ ਚੋਣ ਲੜੇ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਜੇ ਸਤਾਰਾਂ ਤੱਕ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਗੱਠਜੋੜ ਦੀ ਸਰਕਾਰ ਸੀ, ਲੇਕਿਨ ਉਸ ਤੋਂ ਬਾਅਦ ਅਕਾਲੀ ਭਾਜਪਾ ਜਦੋਂ ਅਲੱਗ-ਅਲੱਗ ਹੋਏ ਤੇ ਸਰਕਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਆਈ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਆਈ। ਲੇਕਿਨ ਅਗਰ ਅਸੀਂ ਗੱਲ ਕਰੀਏ ਤੇ ਦੋ ਹਜ਼ਾਰ ਸੱਤ ਦੇ ਵਿੱਚ ਮਾਝੇ ਦੇ ਵਿੱਚੋਂ ਕਰੀਬ ਬਾਈ ਸੀਟਾਂ ਅਕਾਲੀ ਦਲ ਭਾਜਪਾ ਗੱਠਜੋੜ ਨੂੰ ਮਿਲੀਆਂ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ, ਬਾਰਾਂ ਦੇ ਵਿੱਚ ਜਿਹੜਾ ਗਿਣਤੀ ਜ਼ਰੂਰ ਥੋੜੀ ਸੀ, ਕਰੀਬ ਸੋਲਾਂ ਜਿਹੜੀਆਂ ਸੀਟਾਂ ਮਾਝੇ ਦੇ ਵਿੱਚ ਆਮ ਆਦਮੀ ਤੇ ਭਾਜਪਾ ਦੇ ਗੱਠਜੋੜ ਨੂੰ ਮਿਲੀਆਂ ਸੀ, ਲੇਕਿਨ ਹੁਣ ਇਹੋ ਜਿਹੇ ਕਿਆਸ ਜ਼ਰੂਰ ਲਗਾਏ ਜਾ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਦਾ ਗੱਠਜੋੜ ਹੋਏਗਾ। ਜਿਹੜੇ ਇਹ ਬੋਰਡ ਹੈ ਕਾਫੀ ਕੁਝ ਲੋਕਾਂ ਨੂੰ ਇਸ਼ਾਰਾ ਕਰ ਰਹੇ ਆ, ਲੋਕਾਂ ਦੀ ਸੋਚ ਨੂੰ ਪ੍ਰਗਟਾਵਾ ਜ਼ਰੂਰ ਦੇ ਰਹੇ ਆ ਤੇ ਲੋਕ ਇਹ ਸੋਚਣ ਨੂੰ ਜ਼ਰੂਰ ਇੱਕ ਵਾਰੀ ਸਵਾਲ ਲੋਕਾਂ ਦੇ ਮਨ ਦੇ ਵਿੱਚ ਜ਼ਰੂਰ ਆ ਰਿਹਾ ਬੋਰਡਾਂ ਨੂੰ ਦੇਖ ਕੇ ਕਿ ਕੀ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਨਾਲ ਲੜੇਗੀ, ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਜਿਹੜਾ ਨਤੀਜੇ ਨਿਕਲਣਗੇ, ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਵਾਰੀ ਸਵਾਲ ਜ਼ਰੂਰ ਆ ਰਹੇ ਆ। ਅਮਿਤ ਸ਼ਰਮਾ, Punjab Tak, Amritsar.